ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਆਪਾਂ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਪਸ਼ੂ, ਇੱਕ ਝੋਟੀ ਤੇ ਦੋ ਵਹਿੜਾਂ ਵਾ। ਤੇ ਤਿੰਨੇ ਬਾਈ ਗੱਭਣਾਂ ਹੀ ਆ।
ਹਾਂਜੀ।
ਠੀਕ ਹੈ, ਲਓ ਜੀ, ਤਿੰਨੇ ਪਸ਼ੂ ਜਿਹੜੇ ਗੱਭਣ ਤਿਆਰ ਆ ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ।
ਚੜ੍ਹਦੀ ਚਾਹੀਦੀ।
ਹਾਂਜੀ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚਾਰ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਆ ਬਾਈ ਦੱਸਿਓ ਹਾਂ ਪਹਿਲੇ ਨੰਬਰ ਤੇ ਮੈਂ ਕਿੰਨਵਾਂ ਸੂਆ ਸੂਗੀ?
ਮੈਂ ਵੀਰ ਜੀ ਇਹ ਸਹੀ ਜਿਹੜੀ ਤੀਸਰੇ ਸੂਏ ਸੂਣੀ ਹੁਣ, ਤੇ ਵੱਡੀ ਆ ਮਹੀਂ, ਡੇਅਰੀ ਵਾਲੀ ਆ, ਤੇ ਥਣ ਲੇਵਾ ਬੜਾ, ਜਿੱਦਾਂ ਗਾਵਾਂ ਨੂੰ ਇਸ ਤਰ੍ਹਾਂ ਸਾਫ ਬੜੀ ਆ।
ਅੱਛਾ ਜੀ। ਹਾਂਜੀ ਹਾਂਜੀ।
ਖੋਲ ਖੋਲ ਕੇ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਠੀਕ ਹੈ ਜੀ।
ਤੇ ਸੂ ਵੀ ਪੈਣੀ ਆ ਅੱਜ ਹੀ, ਡਈ ਵੱਟ ਕਰਨ ਮੈਂ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਪਿਓਰ ਜੈਡ ਬਲੈਕ ਆ ਗਈ ਇਹਦੇ ਥੱਲਿਓ ਮਹਾਰਾਜ ਦੀ ਕਿਰਪਾ ਨਾਲ ਪੱਟਾਂ ਪਾਈਆਂ ਮਕਰਮ ਵਾਲੀ ਨੇ, ਬਿਲਕੁਲ ਤਿਆਰ ਹੀ ਆ।
ਹਾਂ, ਆਖਰ ਪੁੜੇ ਬੜੇ ਬਣ ਗਏ ਤੇ ਵੇਖੋ ਥੱਲਿਓਂ।
ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਗਿੱਟ ਗਿੱਟ ਤੇ ਹੀ ਆ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ। ਤੇ ਬਈ ਕਿੰਨਾ ਕੱਢੀ ਜਾਊ ਦੁੱਧ ਇਹ?
ਵੀਰ ਜੀ, ਆਪਾਂ ਨੇ ਦੁੱਧ ਦੀ ਗਰੰਟੀ ਦੇਣੀ, ਅਗਲਾ ਆਪੇ ਹਿਸਾਬ ਲਾ ਲੇ ਨਹੀਂ ਐਵੇਂ ਚੌਦਾਂ ਪੰਦਰਾਂ ਅਠਾਰਾਂ ਕਹੀ ਜਾਂਦੇ, ਫਾਇਦਾ ਕੋਈ ਨਹੀਂ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਜਿਹੜਾ ਗੱਭਣ ਪਸ਼ੂ ਆ ਬਾਈ ਦੀ।
ਮਹੀਂ ਦਾ ਹਿਸਾਬ ਲਾ ਲੇ ਵੀ ਦੁੱਧ ਕਿੰਨੇ ਵਾਲੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਆਪਣੀ ਗਰੰਟੀ ਹੋਊਗੀ ਥਣਾਂ ਦੀ ਤੇ ਪਿੱਛੇ ਦੀ, ਠੀਕ ਹੈ ਨਾ?
ਅੱਛਾ ਜੀ। ਹਾਂਜੀ ਹਾਂਜੀ।
ਦੁੱਧ ਅਗਲੇ ਨੇ ਆਪਣੀ ਸੇਵਾ ਦੇਣਾ, ਇਹ ਦੇ ਦੇ ਦਸ, ਇਹ ਦੇ ਦੇ ਪੰਦਰਾਂ, ਇਹ ਦੇ ਦੇ ਅੱਠ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਬਹੁਤ ਹੀ ਚੰਗੀ ਗੱਲ ਬਾਈ ਨੇ ਕੀਤੀ ਆ।
ਮਹੀਂ ਆਪਣਾ ਹਿਸਾਬ ਲਾ ਕੇ ਆਪ ਲਵੇ, ਸੂਈ ਹੋਵੇ ਫਿਰ ਤੇ ਚੋਈ ਹੋਵੇ, ਸਾਨੂੰ ਪਤਾ ਹੋਵੇ ਵੀ ਕਿੰਨਾ ਦੁੱਧ ਆ।
ਪਤਾ ਹੋਵੇ, ਸਹੀ ਗੱਲ ਸਹੀ ਗੱਲ ਆ।
ਪਰ ਮੈਂ ਵੇਖ ਲਓ ਕੁਆਲਿਟੀ ਵਾਲੀ, ਇੱਧਰ ਵੇਖੋ
ਲਓ ਜੀ, ਥੱਲੇ ਚੈੱਕ ਕਰ ਸਕਦੇ ਤੁਸੀਂ, ਐਨ ਐਚ ਐਫ ਗਾਵਾਂ ਵਾਂਗੂ ਬਣੀ ਆ।
ਤੇ ਥਣ ਥਣ ਵੇਖੋ ਕਿੰਨੀ ਦੂਰ ਦੂਰ ਐ ਵਿਰਲਾਂ ਤੇ।
ਤੇ ਬਾਕੀ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਵੇਖ ਸਕਦਾ ਵੀ ਕਿੰਨਾ ਕੁ।
ਤੇ ਆ ਉਤੋਂ ਪਿੰਡਾ ਵੇਖੋ, ਜਿਹਦਾ ਮਹੀਂ ਦਾ ਗੰਢੇ ਦੀ ਛਿੱਲ ਹੁੰਦੀ ਇਸ ਤਰ੍ਹਾਂ ਆ।
ਠੀਕ ਹੈ ਠੀਕ ਹੈ, ਬਿਲਕੁਲ ਪਤਲੇ ਚਮੜੀ ਆ।
ਹਾਂ, ਤੇ ਨਾੜਾ ਨੂੜਾ ਦਿਖਾ ਦਿਓ, ਬੜੇ ਚੰਗਾ ਪੈਪ ਪੂਪ ਵੇਖੋ ਦੁੱਧ ਵਾਲਾ ਲੱਗਾ, ਤੇ ਥਣ ਵੀ ਬੜਾ ਕੁਆਲਿਟੀ ਵਾਲਾ।
ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਂਡ ਜਿਹੜੀ ਬਹੁਤ ਹੀ ਚੰਗੀ ਲੱਗੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਕਰ ਦਾਂਗੇ ਜਾਇਜ਼ ਹੀ, ਪਚਾਨਵੇਂ ਦੇ ਦਈਏ।
ਕਿੰਨਾ ਕੁ? ਹਾਂ ਨਾ ਵਾਲਾ ਹੀ ਕਰੀਏ।
ਹਾਂ, ਨਾਲ ਤੁਸੀਂ ਕਰ ਦੋ
ਨਹੀਂ, ਦੱਸ ਦਿਓ ਆਪ ਹੀ ਇੱਥੇ ਕੁਛ।
ਨੱਬੇ ਦੇ ਦਈਏ।
ਹੋਰ ਛੱਡ ਦਈਏ।
ਕਿੰਨੇ ਛੱਡੀਏ ਦੱਸੋ?
ਪੰਜ ਛੱਡੀਏ ਮੈਂ ਦੇਣਾ।
ਪੰਜ ਛੱਡ ਦਾਂਗੇ।
ਪਚਾਸੀ ਦੀ।
ਹਾਂ, ਹੋਰ ਛੱਡ ਦਈਏ ਦੋ ਹੋਰ, ਤਿਰਾਸੀ ਹਜ਼ਾਰ ਤੋਂ ਛੋੜ ਹੀ ਕਰਨੀ।
ਕਿੰਨੇ? ਲੈ ਠੀਕ ਹੈ। ਲਓ ਜੀ, ਤਿਰਾਸੀ ਹਜ਼ਾਰ ਦੀ ਤੇ ਬਿਲਕੁਲ।
ਹਾਂ, ਦੋ ਸੌ ਰੁਪਏ ਛੋੜ ਹੀ ਕਰਨੀ ਹੁਣ ਕੋਈ ਮੇਰਾ ਵੀਰ ਕਵੇ ਨਾ।
ਅੱਛਾ ਜੀ, ਠੀਕ ਹੈ ਠੀਕ।
ਤੇ ਮੈਂ ਇੱਥੇ ਖੜੇ ਵੱਡੀ ਮਹੀਂ ਛੋਟੀ ਹੋਵੇ ਤਾਂ ਵੀ ਰਹਿਣ ਦੇ, ਤੇ ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ।
ਤੇ ਸੂਪ ਪੈਣੀ ਸ਼ਾਮਾਂ ਤੱਕ ਨਹੀਂ ਡਈ ਜੇ ਵੱਟ ਕਰਨਾ ਤੁਹਾਡੇ ਸਾਹਮਣੇ।
ਅੱਛਾ ਜੀ। ਹਾਂਜੀ ਹਾਂਜੀ।
ਤੇ ਕਾਲੀ ਮਹੀਂ ਵੇਖੋ, ਸ਼ਾਹੀ ਸ਼ੂਹੀ ਕਿੱਦਾਂ ਮੈਂ ਦੀ।
ਠੀਕ ਹੈ ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਵਾ, ਚੱਡੇ ਦੀਆਂ ਸਫਾਈਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀ ਲੱਗੀ ਆ।
ਹਾਂ, ਤੇ ਸਫਾਈਆਂ ਬੜੀਆਂ ਵੇਖੋ। ਤੇ
ਦੂਜੇ ਨੰਬਰ ਤੇ ਆ ਗਈ ਜਰਸੀ ਬਾਈ ਜੀ।
ਹਾਂਜੀ, ਇਹ ਦੂਜੇ ਵੀਰ ਦੀ ਸੂਣੀ ਆ।
ਇਹ ਕਿੰਨਵਾਂ ਸੂਆ ਸੂਗੀ? ਅੱਛਾ ਜੀ।
ਇਹ ਵੀ ਵੇਖ ਲਓ ਆਪੇ ਵੀ ਕਿੰਨਾ ਦੇਵੇਗੀ ਦੁੱਧ ਕਿ ਨਹੀਂ।
ਠੀਕ ਹੈ, ਕਿੰਨਾ ਟਾਈਮ ਖੜਦੀ ਹੈ ਜੇ?
ਮੇਰਾ ਦੋ ਕੁ ਦਿਨ ਹੀ ਲੈਣੇ ਆ, ਧੁੱਪ ਵੀ ਤਿਆਰ ਹੋ ਗਈ ਆ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਦੋ ਦਿਨ ਹੀ ਬਾਈ ਕਹਿੰਦਾ ਕਿ ਖੜੂਗੀ। ਬਾਕੀ ਇੱਥੇ ਢਿੱਲਾਂ ਢੁੱਲਾਂ ਵੀ ਹੈਗੀਆਂ ਵਾ। ਤੇ ਇਹ ਵੀ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਹੀ ਤੁਸੀਂ ਵੇਚ ਸਕਦੇ ਜੇ ਕਿੰਨਾ ਦੁੱਧ ਭਰੂਗੀ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਜਰਸੀ ਆ ਗਈ ਇਹ ਪੰਜਾਬ ਵਾਲੀ, ਹਰਿਆਣੇ ਵਾਲੀ?
ਹੂੰ। ਜਿਹੜੀ ਲਾ ਲਾ ਪੰਜਾਬ ਵਾਲੀ ਆ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਜਿਹੜੀਆਂ ਹਵਾਨੇ ਦੇ ਨਾਲਾਂ ਨੂੜਾਂ ਜਿਹੜੀਆਂ ਕਾਫੀ ਜ਼ਿਆਦਾ, ਥਣ ਥੂਣ ਬਹੁਤ ਹੀ ਚੰਗਾ ਲੱਗਾ।
ਇੱਧਰ ਦਿਖਾਓ ਵੀਰ ਜੀ ਨਾੜਾਂ ਨੂੜਾਂ ਬਹਾਨੇ, ਇੱਧਰ ਵੇਖੋ ਭਰਿਆ ਪਿਆ ਚੱਡਾ ਵਾ ਉੱਥੋਂ,
ਠੀਕ ਹੈ, ਕਰਿਓ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੀ ਚੰਗੀ ਆ।
ਪਿੱਛੋਂ ਦੀ ਵੀ ਦਿਖਾ ਦਿਓ, ਠੰਡੀ ਬੜੀ ਆ। ਹਾਂ, ਆਹ ਵੇਖੋ ਤੇ ਚੱਡਾ ਰਬੜ ਵਰਗਾ। ਹਾਂ, ਹਲੇ ਹੋਰ ਬਣ ਜਾਣੀ ਵੱਛੀ ਬੜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜੇ ਹੈਗੀਆਂ ਵਾ, ਚਲੋ ਜਿੱਦਾਂ ਫੁੱਲ ਤਿਆਰ ਹੋ ਗਈ ਤੇ ਹੋਰ ਕਰਮ ਵਾਲੀ ਨੇ ਬਣ ਜਾਣਾ ਵਾ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਕਰ ਦਈਏ ਸੱਤਰ।
ਸੱਤਰ ਨਹੀਂ, ਜਾਇਜ਼ ਕਰੀਏ।
ਹੂੰ, ਜਾਇਜ਼ ਕਰੀਏ, ਕਰ ਦੋ ਜਿੰਨਾ ਕਰਨਾ ਹੈ,
ਹਾਂਜੀ, ਨਹੀਂ ਦੱਸ ਦੋ ਆ ਵੱਧ ਘੱਟ ਹੋ ਗਈ।
ਤੁਹਾਡੇ ਹੱਥ ਹੀ ਡੋਰੀਆਂ ਆ, ਜਾਇਜ਼ ਹੀ ਦੇਣੀ ਉਧਰ ਵੀ ਜਾਇਜ਼ ਮੁੱਲ ਤਾਂ ਉਸ ਵੇਲੇ ਵੇਖੀਆਂ।
ਅੱਛਾ, ਪਸ਼ੂ ਚੰਗੇ, ਚੱਲ ਜੇ ਮੁੱਲ ਹੋਵੇ ਤੇ ਚਲੋ ਹਨਾ।
ਹਾਂ, ਪਸ਼ੂ ਅੱਜ ਵੀ ਨਹੀਂ ਮਾੜੇ ਹੋਣਗੇ, ਜੋ ਮਰਜ਼ੀ ਤਸੱਲੀ ਕੋ ਮੰਨ ਲਓ ਥਣਾਂ ਦੀ ਪਿੱਛੇ ਦੀ ਸਾਡੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਤਸੱਲੀ ਕਰਕੇ ਤਿੱਪ ਤੁੱਪ ਕੇ ਖੜੇ ਕਿ ਨਹੀਂ, ਐ ਤਾਂ ਗੱਬਣਾ ਹੀ ਆ ਸਾਰੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਦੇ ਦਈਏ ਪੈਂਹਠ ਦੀ,
ਨਹੀਂ, ਸੱਠੋਂ ਕਰੀਏ ਥੋੜਾ ਜਿਹਾ ਅੰਦਰ।
ਅੰਦਰ ਕਰ ਦਈਏ, ਛੱਡ ਦਈਏ ਦੋ ਹਜ਼ਾਰ ਸੱਠ ਚੋਂ ਵੀ ਅਠਵੰਜਾ ਹਜ਼ਾਰ ਹੀ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੋੜ ਕਰ ਦਾਂਗੇ ਹੋਰ, ਸਾਢੇ ਸਤਵੰਜਾ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ।
ਹਾਂਜੀ, ਅਠਵੰਜਾ ਦੀ। ਠੀਕ ਹੈ, ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਚੋਂ। ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਗੱਭਣ ਤਿਆਰ ਆ।
ਹਾਂ, ਪਰ ਵੱਛੀ ਵੇਖ ਲਓ ਮੱਝਾਂ ਵਰਗੀ ਸਮਝ ਲਓ ਮੱਝ ਹੀ ਲੈ ਲਈ ਕਿ ਨਹੀਂ, ਸੋਹਣੀ ਸੁਨੱਖੀ ਬੜੀ ਆ।
ਹਾਂਜੀ ਹਾਂਜੀ, ਬਿਲਕੁਲ ਠੀਕ ਗੱਲ ਹੈ ਜੀ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਚੰਗਾ ਫੇਸ ਆ ਗਿਆ ਵਾ। ਤੇ ਤੀਜੇ ਨੰਬਰ ਤੇ ਵੀ ਫਿਰ ਜਰਸੀ ਆ ਗਈ।
ਇਹ ਵੀਰ ਜੀ ਆਪਾਂ ਵੱਛੀ ਜਿਹੜੀ ਆ ਨਾ, ਇਹ ਰਾਤੀ ਪਹਿਲਾਂ ਆਪਾਂ ਚੈੱਕ ਕਰਾਈ ਹੈ ਡਾਕਟਰ ਕੋਲ, ਇਹਦੇ ਚਾਲੀ ਦਿਨ ਪੂਰੇ ਗਰੰਟੀ ਨਾਲ ਰਹਿੰਦੇ, ਚਾਲੀ ਦਿਨਾਂ ਦੀ ਗਰੰਟੀ ਦੇਵਾਂਗੇ।
ਹਾਂਜੀ। ਅੱਛਾ ਜੀ, ਠੀਕ ਆ।
ਤੇ ਦੁੱਧ ਦੋਵੇਂ ਟਾਈਮ ਦਿੰਦੀ।
ਅੱਛਾ ਜੀ,
ਹੁਣ ਮੇਰਾ ਵੀਰ ਕਹੂਗਾ ਆਪਣੇ ਦਸ ਦਿਨ ਚੋਲੇ, ਵੀਹ ਦਿਨ ਚੋਲੇ, ਉਹ ਕਿਸੇ ਦੀ ਮਰਜ਼ੀ ਆ, ਦੋਵੇਂ ਟਾਈਮ ਦਿੰਦੀ ਆ।
ਦੁੱਧ ਅਜੇ ਵੀ ਦਿੰਦੀ ਆ? ਠੀਕ ਹੈ, ਠੀਕ ਆ। ਲਓ ਜੀ, ਚਾਲੀ ਦਿਨ ਜਿਹੜੇ ਰਹਿ ਗਏ ਆ ਸੂਣ ਦੇ ਵਿੱਚ ਤੇ ਦੁੱਧ ਅਜੇ ਵੀ ਦੇ ਦਿੰਦੀ ਹੈ ਕਰਮ ਵਾਲੀ।
ਕਿੰਨਾ ਕਿੰਨਾ ਦੁੱਧ ਪੁੱਛ
ਤੇ ਕਿੰਨਾ ਕੁ ਭਲਵਾਨ ਹੋਊ ਇੱਕ ਦੁੱਧ ਹੁਣ?
ਪੁੱਛ ਲੈਨੇ, ਉਹ ਜਾਂਦਾ ਵੀਰ।
ਚੱਲ ਠੀਕ ਹੈ, ਕੋਈ ਨਹੀਂ ਕਰਾ ਦੇ। ਲਓ ਜੀ, ਬਾਕੀ ਕੱਦ ਵਜਨ ਇਹਦਾ ਵੀ ਚੰਗਾ ਵਾ ਤੇ ਹੈ ਬਦਾਮੀ ਕਲਰ ਆ ਗਈ ਆ। ਤੇ ਥਣ ਥੂਣ ਤਾਂ ਬਹੁਤ, ਕਿੰਨਾ ਕੁ ਭਾਜੀ ਹੋਊਗਾ ਦੁੱਧ ਹੁਣ ਇਸ ਵੇਲੇ?
ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਹੁਣ ਜਿਹੜਾ ਸਹੀ ਆ ਸਾਢੇ ਚਾਰ ਪੰਜ ਕਿਲੋ ਆ, ਦੋਵੇਂ ਦੋਵੇਂ ਟਾਈਮ ਮਿਲਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਤੇ ਨਾ ਮੰਨ ਲਓ ਪਹਾੜੇ ਪੂੜੇ ਆ ਥੋੜੇ ਜਿਹੇ ਇਹਦੇ ਨਾ ਪੈਰ ਬਣਨ ਵਾਲੇ ਆ, ਵੇਖੋ ਆ ਨਹੁੰ ਵਧੇ ਇਹਦੇ, ਇਹ ਥੋੜੇ ਜਿਹੇ ਬਣਨ ਵਾਲੇ ਤਾਂ ਕਰਕੇ ਪੈਰ ਦੱਬਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥੋੜੇ ਜਿਹੇ ਪੈਰ ਬਣਨ ਵਾਲੇ ਆ। ਬਿਲਕੁਲ ਬਿਲਕੁਲ, ਜਰਸੀ ਵਾਲੀ ਨੂੰ।
ਤੇ ਬਾਕੀ ਠੰਡੀ ਠੁੰਡੀ ਦੇ ਕਰਮਾਂ ਵਾਲੀ ਇੰਨੀ ਆ, ਵੇਖੋ ਪਹਾੜੇ ਦੀ ਵੀ ਨਹੀਂ ਲੋੜ, ਨਾ ਕੋਈ ਰੱਸੀ ਦੀ, ਇਸ ਤਰ੍ਹਾਂ ਬਹਿ ਕੇ ਚੋ ਲੈਣੀ ਆ।
ਅੱਛਾ ਜੀ,
ਤੇ ਚਾਲੀ ਦਿਨਾਂ ਦੀ ਸਾਡੀ ਫੁੱਲ ਗਰੰਟੀ ਆ, ਚਾਲੀ ਦਿਨ ਰਹਿੰਦੇ ਸੂਣ ਚ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਪੰਜ ਕਿਲੋ ਦੁੱਧ ਤੁਸੀਂ ਚਾਰ ਮੰਨ ਕੇ ਲਵੇ ਜਿਹਨੇ ਲੈਣੀ ਆ, ਤੇ ਦੋਵੇਂ ਟਾਈਮ ਹੋਰ ਕੋਈ ਦਸ ਪੰਦਰਾਂ ਦਿਨ ਚੋਲੇਗਾ ਤੇ ਛੱਡਣੀ ਪੈਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਵੱਛੀ ਇਹ ਵੀ ਪੰਜਾਬ ਵਾਲੀ ਜਰਸੀ ਵੇਖ ਲਓ ਪਿਓਰ ਆ।
ਛੱਡਣੀ ਤੇ ਪੈਣੀ, ਸਹੀ ਗੱਲ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਫੂਸ ਇਸ ਤਰ੍ਹਾਂ ਫੇਰ ਚੈੱਕ ਕਰਾਉਂਦੇ ਆ।
ਹਾਂਜੀ, ਤੇ ਜਿਹੜਾ ਦਸ ਦਿਨ ਸਾਂਭ ਲੇਗਾ ਨਜ਼ਾਰੇ ਆ ਮੁੜ ਕੇ।
ਤੇ ਸਿਰਫ ਚਾਲੀ ਦਿਨ ਜਿਹੜੇ ਰਹਿ ਗਏ ਆ ਸੂਣ ਦੇ ਵਿੱਚ, ਤੇ ਦੁੱਧ ਵੀ ਚਾਰ ਤੋਂ ਪੰਜ ਲੀਟਰ ਜੇ ਕਰਮ ਵਾਲੀ ਦਿੰਦੀ ਆ।
ਹਾਂ, ਡਾਕਟਰ ਦਾ ਆਪਾਂ ਪਾਸ ਕਰਾ ਕੇ ਫੇਰ ਦੱਸਿਆ ਆ।
ਹੁਣ ਮੈਂ ਛੱਡ ਦੇਣਾ ਚਾਹੀਦਾ।
ਦਸ ਕੁ ਦਿਨ ਹੋਰ ਚੋਲੇ, ਅਸੀਂ ਵੀ ਹੁਣ ਮੰਨ ਲਓ ਛੱਡ ਹੀ ਦੇਣੀ ਹੈ। ਜੇ ਤਿਆਰ ਕਰਕੇ ਵੇਚੀ ਤੇ ਫਿਰ ਵੱਛੀ ਵੱਧ ਰੁਪਈਆਂ ਦੀ ਵੇਚਾਂਗੇ, ਤੇ ਜੇ ਹੁਣ ਵੇਚੀ ਤੇ ਫਿਰ ਜਾਇਜ਼ ਦੇ ਦਾਂਗੇ।
ਅੱਛਾ ਜੀ। ਹੁਣ ਫਿਰ ਕੀ ਮੁੱਲ ਇਹਦਾ?
ਹੁਣ ਦੇ ਦਈਏ ਪੰਤਾਲੀ ਦੀ।
ਪੰਤਾਲੀ ਦੀ?
ਆਹ ਵੱਛੀ ਤੇ ਉਹਨੇ ਦੀ ਵਿਕਣੀ ਜਿਹਨੇ ਦੀ ਉਹ ਵਿਕਣੀ ਮੁੜ ਕੇ।
ਹਾਂਜੀ ਹਾਂਜੀ।
ਹਾਂਜੀ,
ਕਰ ਦਈਏ ਮਾਨ ਤਾਨ,
ਛੱਡ ਦਈਏ ਦੋ ਹਜ਼ਾਰ,
ਖੁੱਲ੍ਹਾ ਹੀ ਕਰੀਏ।
ਚਾਲੀ ਪੂਰੇ ਦੇ ਦਈਏ,
ਹਜ਼ਾਰ ਹੋਰ ਛੱਡ ਦਈਏ।
ਦੋ ਹੀ ਛੱਡ ਦਈਏ, ਅਠੱਤੀ ਦੀ।
ਕਿੰਨਾ ਰਹਿ ਗਿਆ? ਅਠੱਤੀ ਹਜ਼ਾਰ ਰਹਿ ਗਿਆ।
ਅਠੱਤੀ ਚੋਂ ਛੋਟ ਕਰ ਦਾਂਗੇ ਤੇ ਤਸੱਲੀ ਕਰ ਲੈ, ਥਣਾ ਥਣਾ ਦੀ ਆਪਣੀ ਫੁੱਲ ਗਰੰਟੀ ਹੋਊਗੀ ਸਾਰਿਆਂ ਦੀ।
ਅੱਛਾ ਜੀ।
ਪਿੱਛਾ ਮਾਰੇ ਕੋਈ ਉਹ ਵੀ ਮੇਰੀ ਗਰੰਟੀ ਆ।
ਠੀਕ ਹੈ, ਠੀਕ ਹੈ।
ਹਾਂ, ਬਾਕੀ
ਲਓ ਜੀ, ਅਠੱਤੀ ਹਜ਼ਾਰ ਦੀ ਜਰਸੀ ਪੰਜਾਬ ਵਾਲੀ ਪਿਓਰ ਤੇ ਦੁੱਧ ਵੀ ਅਜੇ ਕਰਮ ਵਾਲੀ ਚਾਰ ਤੋਂ ਪੰਜ ਲੀਟਰ ਦੇਣ ਦੀ ਆ, ਤੇ ਸਿਰਫ ਚਾਲੀ ਦਿਨ ਦੇ ਆਸ-ਪਾਸ ਰਹਿ ਗਿਆ ਟਾਈਮ ਜਿਹੜਾ ਸੂਣ ਵਾਲਾ। ਤੇ ਚਲੋ ਕੋਈ ਵੀਰ ਭਰਾ ਲੈ ਜੂਗਾ ਤੇ ਦੁੱਧ ਬਾਈ ਸੱਜਰ ਦਾ ਕੋਈ ਪਤਾ ਕਿੰਨਾ ਕੁ ਭਰਦੀ ਰਹੀ?
ਕਿਹੜੀ ਉਹ ਪਰਲੀ?
ਉਹ ਜਿਹੜੀ। ਹਾਂਜੀ।
ਇਹ ਆਪਾਂ ਨੇ ਜੇ ਪੁੱਛਿਆ ਮੈਂ ਤੁਹਾਨੂੰ ਕਹਿ ਦਈਏ ਪੰਦਰਾਂ ਅਠਾਰਾਂ ਉੱਨੀ ਹਨਾ।
ਅੱਛਾ ਅੱਛਾ, ਠੀਕ।
ਹਾਂ, ਬਾਕੀ ਜਿਹੜੀ ਹੁਣ ਤੱਕ ਦੁੱਧ ਦੇਣ ਡਈ ਆ, ਰਿਕਾਰਡ ਚੰਗਾ ਉਹ ਤਾਂ ਫੇਰ ਦੇਣ ਡਈ ਆ।
ਨਹੀਂ, ਰਿਕਾਰਡ ਚੰਗਾ ਹੀ ਹੋਊਗਾ ਫਿਰ। ਬਿਲਕੁਲ ਬਿਲਕੁਲ ਜੀ।
ਹਾਂਜੀ,
ਲਓ ਜੀ, ਆ ਵੀ ਜਿਹੜੀ ਆਪਾਂ ਝੋਟੀ ਦਿਖਾਈ ਤੁਹਾਨੂੰ।
ਹੁਣ ਕਹਿਣ ਨੂੰ ਆਪਾਂ ਜਿੰਨਾ ਲੇਵਾ ਮੈਂ ਤਾਂ ਕਹਿ ਸਕਦੇ ਹਾਂ ਸੋਲਾਂ ਸਤਾਰਾਂ ਕਿਲੋ ਮੈਂ ਦੁੱਧ ਦੇ ਦੂੰ, ਕੀ ਪਤਾ ਹੁਣ ਅਸੀਂ ਕਿਹੜੀ ਚੋਈ ਆ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਹੈ, ਬਿਲਕੁਲ ਜੀ, ਬਹੁਤ ਹੀ ਵਧੀਆ ਗੱਲ ਆ।
ਹਾਂ, ਬਾਕੀ ਆਪਾਂ ਮਹੀਂ ਦੁੱਧ ਵਾਲੀ ਇੰਨੀ ਗਰੰਟੀ ਦਿੰਦੇ ਹੈ ਦੁੱਧ ਵਾਲੀ।
ਠੀਕ ਹੈ, ਠੀਕ ਹੈ।
ਹਾਂ, ਕਿ ਥਣ ਲੇਵੇ ਦੀ ਬੜੀ ਹੈ, ਪਿੰਡਾ ਪੁੰਡਾ ਬੜਾ ਚੰਗਾ ਆ।
ਹਾਂਜੀ ਹਾਂਜੀ, ਹੈ ਵੀ ਚਲੋ ਪਤਲੇ ਚੰਮ ਵਾਲੀ ਸਿੰਗਲ ਹੱਡੀ ਆ ਤੇ ਦੁੱਧ ਬਹੁਤ ਹੀ ਚਲੋ ਕੱਢਦੀਆਂ ਵਾ।
ਹਾਂਜੀ, ਹਾਂ,
ਬਾਕੀ ਗੱਲ ਸਾਰੀ ਆਪਣੀ ਸੇਵਾ ਤੇ।
ਸੇਵਾ ਦੇ ਦੁੱਧ ਸੇਵਾ ਦਾ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਜੇ ਆਪਾਂ ਆਖੀਏ ਵੀ ਕਿੱਕਰ ਨਾਲ ਬੰਨ ਛੱਡੀਏ ਤੇ ਫਿਰ ਗੱਲ ਨਹੀਂ ਬਣਦੀ।
ਬਿਲਕੁਲ, ਬਾਕੀ ਮੁੱਲ ਵੀ ਜਾਇਜ਼ ਹੀ ਆ, ਤਸੱਲੀ ਕਰਕੇ ਫੜਨ ਆਪਣੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਕੋਈ ਵੀਰ ਭਰਾ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।